ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Roj Navi Charcha ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਮੈਂ ਤੁਹਾਡੇ ਲਈ ਇੱਕ ਤੁਹਾਡੇ ਵਾਸਤੇ ਬਹੁਤ ਹੀ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਕਹਾਣੀ ਛੋਟੀ ਵੀ ਹੋ ਸਕਦੀ ਹੈ, ਵੱਡੀ ਵੀ ਹੋ ਸਕਦੀ ਹੈ, ਪਰ ਆਪਾਂ ਕਹਿ ਦਿੰਦੇ ਹਾਂ ਬਈ ਛੋਟੀ ਜਿਹੀ ਹੈ, ਜਿਹੜੀ ਕਿ 15 ਜਾਂ 20 ਮਿੰਟ ਦੇ ਅੰਦਰ ਕਹਾਣੀ ਜਿਹੜੀ ਹੈ ਉਹ ਖਤਮ ਹੋ ਜਾਂਦੀ। ਜ਼ਿੰਦਗੀ ਦੀ ਕਹਾਣੀ ਤਾਂ ਖਤਮ ਨਹੀਂ ਹੁੰਦੀ ਗੀ ਕਦੇ ਵੀ, ਪਰ ਸੁਣਾਉਣ ਵਾਲੀ ਕਹਾਣੀ 15-20 ਮਿੰਟ, ਕਦੀ ਘੰਟੇ, 2 ਘੰਟੇ ਦੀ ਵੀ ਹੋ ਜਾਂਦੀ, ਪਰ ਇਹ ਆਪਾਂ 10-15 ਮਿੰਟ ਦੇ ਅੰਦਰ ਹੀ ਸੋਚਾਂਗੇ ਕਿ ਖਤਮ ਕਰਾਂਗੇ। ਤਾਂ ਇਹ ਕਹਾਣੀ ਜਿਹੜੀ ਅੱਜ ਮੈਂ ਲੈ ਕੇ ਆਈ ਹਾਂ, ਇਹ ਇੱਕ ਡਰਾਈਵਰ ਦੀ ਕਹਾਣੀ ਹੈ। ਕਿਰਪਾਲ ਸਿੰਘ ਨਾਂ ਦੇ ਡਰਾਈਵਰ ਦੀ ਕਹਾਣੀ ਹੈ। ਤਾਂ ਇਸ ਕਹਾਣੀ ਦੇ ਉੱਪਰ ਅੱਜ ਆਪਾਂ ਚਰਚਾ ਕਰਾਂਗੇ। ਇਹ ਕਹਾਣੀ ਜਿਹੜੀ ਹੈ ਅੱਜ ਆਪਾਂ ਤੁਹਾਨੂੰ ਸੁਣਾਵਾਂਗੇ। ਤੇ ਚਲੋ ਜੀ, ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਆਪਣੀ ਕਹਾਣੀ ਨੂੰ ਸਟਾਰਟ ਕਰਦੇ ਹਾਂ। ਚਲੋ ਜੀ, ਕਿਰਪਾਲ ਸਿੰਘ ਇੱਕ ਪੰਜਾਬ ਦਾ ਰਹਿਣ ਵਾਲਾ ਸੀ ਔਰ ਉਹ ਟਰੱਕ ਡਰਾਈਵਰ ਸੀ। ਤਾਂ ਉਹ ਹਮੇਸ਼ਾ, ਤੁਹਾਨੂੰ ਪਤਾ ਹੈ ਕਿ ਜਿਹੜੇ ਟਰੱਕ ਡਰਾਈਵਰ ਹੁੰਦੇ ਨੇ, ਉਹ ਦੂਰ ਦੂਰ ਤੱਕ ਮਤਲਬ ਕਿ ਟਰੱਕ ਦੇ ਗੇੜੇ ਲੈ ਕੇ ਜਾਂਦੇ ਨੇ। ਮਤਲਬ ਕਿ ਹਮੇਸ਼ਾ ਪੰਜਾਬ, ਅਗਰ ਪੰਜਾਬ ਦਾ ਕੋਈ ਜਾਂ ਹਰਿਆਣੇ ਦਾ ਹੈ ਜਾਂ ਕੋਈ ਵੀ ਹੈ, ਤਾਂ ਉਹਨਾਂ ਨੂੰ ਗੁਜਰਾਤ, ਅਹਿਮਦਾਬਾਦ, ਕਲਕੱਤਾ, ਬੰਬੇ, ਮਤਲਬ ਦੂਰ ਦੂਰ ਉਹਨਾਂ ਨੂੰ ਟਰੱਕ ਲੈ ਕੇ ਜਾਣੇ ਪੈਂਦੇ ਨੇ। ਤਾਂ ਇਸੇ ਤਰ੍ਹਾਂ ਕਿਰਪਾਲ ਵੀ ਹਮੇਸ਼ਾ ਮਤਲਬ ਕਿ ਦੂਰ ਦੂਰ ਹੀ ਆਪਣਾ ਟਰੱਕ ਦੇ ਚੱਕਰ ਲਗਾਉਂਦਾ ਸੀ, ਯਾਨੀ ਕਿ ਗੇੜੇ ਲਾ ਕੇ ਆਉਂਦਾ ਸੀ। ਤਾਂ ਕੁਛ ਟਾਈਮ ਉਹਨੂੰ ਹਮੇਸ਼ਾ, ਜਿਸ ਤਰ੍ਹਾਂ ਕਿ 2 ਸਾਲ ਹੋ ਗਏ ਸੀਗੇ, ਤਾਂ ਉਹ 2 ਸਾਲ ਤੋਂ ਆਪਣੇ ਜਿਹੜੇ ਮਤਲਬ ਕਿ ਟਰੱਕ ਦੇ ਗੇੜੇ ਲਗਾ ਰਿਹਾ ਸੀ, ਚੱਕਰ ਲਗਾ ਰਿਹਾ ਸੀ, ਉਹ ਕਲਕੱਤੇ ਲਗਾ ਰਿਹਾ ਸੀਗਾ। 2 ਸਾਲ ਤੋਂ ਉਹ ਲਗਾਤਾਰ ਕਲਕੱਤੇ ਟਰੱਕ ਲੈ ਕੇ ਜਾ ਰਿਹਾ ਸੀ। ਤਾਂ ਕਲਕੱਤੇ ਉਹ ਜਦੋਂ ਵੀ ਜਾਂਦਾ ਸੀਗਾ, ਤਾਂ ਉਹਦਾ ਹਫ਼ਤੇ 10 ਦਿਨ ਦਾ ਮਤਲਬ ਕਿ ਟੂਰ, ਜਿਹੜਾ ਚੱਕਰ ਉਹ ਹੁੰਦਾ ਸੀ। ਤਾਂ ਕਿਰਪਾਲ ਸਿੰਘ ਜਦੋਂ ਵੀ ਕਲਕੱਤੇ ਲੈ ਕੇ ਜਾਂਦਾ ਸੀ, ਤਾਂ ਰਾਹ ਦੇ ਵਿੱਚ ਕਈ ਜਗ੍ਹਾ 'ਤੇ ਢਾਬਿਆਂ 'ਤੇ ਰੁਕ ਕੇ ਖਾਣਾ ਖਾਂਦਾ ਸੀਗਾ, ਕਿਉਂਕਿ ਡਰਾਈਵਰ ਨੂੰ ਰੁਕਣਾ ਤਾਂ ਪੈਂਦਾ ਹੀ ਹੈ, ਕਿਉਂਕਿ ਹਰ ਇੱਕ ਚੀਜ਼ ਕੋਈ ਆਪਣੇ ਨਾਲ ਨਹੀਂ ਲਿਜਾ ਸਕਦਾ। ਖਾਣਾ ਖਾਣ ਵਾਸਤੇ ਤਾਂ ਕਿਸੇ ਨਾ ਕਿਸੇ ਢਾਬੇ 'ਤੇ ਰੁਕਣਾ ਹੀ ਪੈਂਦਾ ਹੈ। ਤਾਂ ਉਹ ਕਲਕੱਤੇ ਦੇ ਹਾਈਵੇ ਦੇ ਉੱਤੇ ਇੱਕ ਢਾਬਾ ਸੀਗਾ, ਜਿਹਦੇ 'ਤੇ ਉਹ ਹਰ ਵਾਰੀ ਰੁਕਦਾ ਸੀਗਾ। ਤਾਂ ਉਹ ਢਾਬਾ ਇੱਕ ਬੰਗਾਲੀ ਆਦਮੀ ਦਾ ਢਾਬਾ ਸੀਗਾ। ਉਹ ਦੋਨੋਂ ਜੀ, ਮਤਲਬ ਕਿ ਹਸਬੈਂਡ ਔਰ ਵਾਈਫ, ਦੋਵੇਂ ਜਾਣੇ ਆਪਣਾ ਢਾਬਾ ਚਲਾਉਂਦੇ ਸੀਗੇ ਅਤੇ ਉਹਨਾਂ ਦੀ ਇੱਕ ਬੇਟੀ ਸੀ।
ਜੋ ਕਿ ਜਵਾਨ ਸੀ, ਪੜ੍ਹੀ ਲਿਖੀ ਸੀ ਔਰ ਬਹੁਤ ਹੀ ਜ਼ਿਆਦਾ ਸੋਹਣੀ ਸੀ, ਪਰ ਉਹ ਕੋਈ ਕੰਮ ਨਹੀਂ ਕਰਦੇ ਸੀ। ਉਹ ਵੀ ਆਪਣੇ ਮਾਂ-ਬਾਪ ਦੇ ਨਾਲ ਹੀ ਢਾਬੇ 'ਤੇ ਹੀ ਹੱਥ ਵਟਾਉਂਦੀ ਸੀ। ਪਹਿਲਾਂ ਘਰ ਦਾ ਕੰਮ ਕਰਦੀ ਔਰ ਫਿਰ ਜਦੋਂ ਉਹਨੂੰ ਟਾਈਮ ਮਿਲਦਾ ਤਾਂ ਉਹ ਢਾਬੇ 'ਤੇ ਵੀ ਆ ਕੇ ਆਪਣੇ ਮਾਂ-ਬਾਪ ਦਾ ਹੱਥ ਵਟਾ ਦਿੰਦੀ ਸੀ। ਤਾਂ ਉਹ ਜਦੋਂ ਕਿਰਪਾਲ ਸਿੰਘ ਹਰ ਵਾਰੀ ਮਤਲਬ ਉਸੇ ਹੀ ਢਾਬੇ 'ਤੇ ਜਾ ਕੇ ਰੁਕਦਾ ਸੀ, ਤਾਂ ਉਸ ਢਾਬੇ ਵਾਲੇ ਆਦਮੀ ਦੀ ਬੇਟੀ ਦੇ ਨਾਲ ਕਿਰਪਾਲ ਸਿੰਘ ਨੂੰ ਪਿਆਰ ਹੋ ਗਿਆ। ਢਾਬੇ ਵਾਲੇ ਦੀ ਬੇਟੀ ਦਾ ਨਾਮ ਰੀਮਾ ਸੀ। ਤਾਂ ਕਿਰਪਾਲ ਸਿੰਘ ਨੂੰ ਰੀਮਾ ਦੇ ਨਾਲ ਪਿਆਰ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਆਰ ਜਿਹੜਾ ਹੈ ਉਹ ਇਸ਼ਕ ਨਹੀਂ, ਮਤਲਬ ਇਸ਼ਕ ਜੋ ਹੈ ਉਹ ਜਾਤ ਨਹੀਂ ਦੇਖਦਾ, ਉਹ ਜਾਤ ਬਰਾਦਰੀ ਨਹੀਂ ਦੇਖਦਾ, ਉਹ ਉੱਚਾ ਨੀਵਾਂ ਨਹੀਂ ਦੇਖਦਾ, ਉਹ ਅਮੀਰ ਗਰੀਬ ਨਹੀਂ ਦੇਖਦਾ ਹੈ। ਪਿਆਰ ਇੱਕ ਐਸੀ ਚੀਜ਼ ਹੈ ਕਿ ਕਿਸੇ ਦੇ ਨਾਲ ਵੀ ਹੋ ਸਕਦਾ ਹੈ। ਸੋ ਜਦੋਂ ਕਿਰਪਾਲ ਸਿੰਘ ਨੂੰ ਉਸ ਔਰਤ ਦੇ ਨਾਲ, ਰੀਮਾ ਦੇ ਨਾਲ, ਉਸ ਕੁੜੀ ਦੇ ਨਾਲ ਪਿਆਰ ਹੋਇਆ, ਤਾਂ ਰੀਮਾ ਦੇ ਬਾਪ ਨੇ ਕਿਹਾ ਕਿ ਅਗਰ ਤੂੰ ਮੇਰੀ ਬੇਟੀ ਦੇ ਨਾਲ ਸ਼ਾਦੀ ਕਰੇਂਗਾ ਤਾਂ ਠੀਕ ਹੈ, ਨਹੀਂ ਤਾਂ ਮੇਰੇ ਢਾਬੇ 'ਤੇ ਆਉਣਾ ਬੰਦ ਕਰ ਦੇ। ਤਾਂ ਕਿਰਪਾਲ ਸਿੰਘ ਨੇ ਕਿਹਾ ਕਿ ਨਹੀਂ, ਮੈਂ ਤੇ ਤੁਹਾਡੀ ਬੇਟੀ ਦੇ ਨਾਲ ਸ਼ਾਦੀ ਕਰਾਂਗਾ, ਐਸੀ ਕੋਈ ਗੱਲ ਨਹੀਂ। ਤਾਂ ਜਦੋਂ ਕਿਰਪਾਲ ਸਿੰਘ ਨੇ ਆਪਣੇ ਘਰ ਜਾ ਕੇ ਆਪਣੇ ਪਰਿਵਾਰ ਦੇ ਨਾਲ ਗੱਲ ਕੀਤੀ ਕਿ ਮੈਂ ਇਸ ਤਰ੍ਹਾਂ ਕਿਸੇ ਕੁੜੀ ਨੂੰ ਪਸੰਦ ਕਰਦਾ ਹਾਂ ਔਰ ਮੈਂ ਉਹਦੇ ਨਾਲ ਸ਼ਾਦੀ ਕਰਨਾ ਚਾਹੁੰਦਾ ਹਾਂ, ਤਾਂ ਕਿਰਪਾਲ ਸਿੰਘ ਦੇ ਪਿਤਾ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਇਹ ਨਹੀਂ ਹੋ ਸਕਦਾ ਕਿ ਤੂੰ ਇੱਕ ਬੰਗਾਲਨ ਦੇ ਨਾਲ ਸ਼ਾਦੀ ਕਰੇ, ਇਹ ਨਹੀਂ ਹੋ ਸਕਦਾ। ਉਹਨੇ ਬਹੁਤ ਹੀ ਕੋਸ਼ਿਸ਼ ਕੀਤੀ, 2-3 ਮਹੀਨੇ ਉਹ ਮਨਾਉਂਦਾ ਰਿਹਾ ਆਪਣੇ ਮਾਂ-ਬਾਪ ਨੂੰ, ਪਰ ਕਿਰਪਾਲ ਸਿੰਘ ਦੇ ਬਾਪ ਨੇ ਬਿਲਕੁਲ ਮਨ੍ਹਾ ਕਰ ਦਿੱਤਾ ਕਿ ਬੰਗਾਲਨ ਦੇ ਨਾਲ ਤੂੰ ਸ਼ਾਦੀ ਨਹੀਂ ਕਰ ਸਕਦਾ। ਅਗਰ ਤੂੰ ਬੰਗਾਲਨ ਦੇ ਨਾਲ ਸ਼ਾਦੀ ਕਰੇਗਾ ਤਾਂ ਤੈਨੂੰ ਇਹ ਘਰ ਛੱਡ ਕੇ ਜਾਣਾ ਪਏਗਾ। ਤਾਂ ਕਿਰਪਾਲ ਸਿੰਘ ਨੇ ਸੋਚਿਆ ਕਿ ਚਲੋ ਮਾਂ-ਬਾਪ ਹੈ, ਗੁੱਸਾ ਕਰਦੇ ਨੇ, ਕੋਈ ਗੱਲ ਨਹੀਂ। ਤਾਂ ਕਿਰਪਾਲ ਸਿੰਘ ਨੇ ਰੀਮਾ ਦੇ ਨਾਲ ਜਾ ਕੇ ਸ਼ਾਦੀ ਕਰਕੇ ਗੁਰਦੁਆਰੇ ਦੇ ਵਿੱਚ ਜਾ ਕੇ ਉਹਨੇ ਫੇਰੇ ਲਏ ਔਰ ਸ਼ਾਦੀ ਕਰਕੇ ਉਹ ਰੀਮਾ ਨੂੰ ਆਪਣੇ ਮਾਂ-ਬਾਪ ਦੇ ਘਰ ਲੈ ਕੇ ਗਿਆ। ਕਿਰਪਾਲ ਨੇ ਇਹ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਮਾਂ-ਬਾਪ ਜਦੋਂ ਦੇਖਣਗੇ ਕਿ ਹੁਣ ਤਾਂ ਮੈਂ ਸ਼ਾਦੀ ਕਰ ਹੀ ਲਈ ਏ, ਤਾਂ ਮੈਂ ਆਪਣੇ ਆਪ ਉਹ ਮੰਨ ਜਾਣਗੇ ਔਰ ਮੈਨੂੰ ਆਪਣੇ ਘਰ ਰਹਿਣ ਦੀ ਇਜਾਜ਼ਤ ਦੇ ਦੇਣਗੇ, ਕਿ ਗੁੱਸਾ ਨਹੀਂ ਕਰਨਗੇ। ਪਰ ਕਿਰਪਾਲ ਦੇ ਪਿਤਾ ਬਹੁਤ ਹੀ ਗੁੱਸੇ ਵਾਲੇ ਸੀ, ਗਰਮ ਸੁਭਾਅ ਦੇ ਸੀ, ਤਾਂ ਉਹਨਾਂ ਨੇ ਉਦੋਂ ਹੀ ਕਿਹਾ ਕਿ ਇਸ ਘਰ ਦੇ ਅੰਦਰ ਤੂੰ ਪੈਰ ਨਹੀਂ ਰੱਖੇਂਗਾ, ਤੂੰ ਜਿੱਥੇ ਵੀ ਖੜੋਤਾ ਹੈ, ਹੁਣੇ ਹੀ ਇੱਥੋਂ ਹੀ ਵਾਪਸ ਚਲੇ ਜਾ, ਤੂੰ ਘਰ ਦੇ ਅੰਦਰ ਨਹੀਂ ਆ ਸਕਦਾ। ਤੂੰ ਸਾਡੇ ਖਾਨਦਾਨ ਦਾ ਨਾਂ ਬਦਨਾਮ ਕਰ ਦਿੱਤਾ ਹੈ, ਤੂੰ ਸਾਡੇ ਘਰ ਖਾਨਦਾਨ ਦਾ ਬੇੜਾ ਗਰਕ ਕਰ ਦਿੱਤਾ। ਮਤਲਬ ਜਿਸ ਤਰ੍ਹਾਂ ਵੀ ਕਿਰਪਾਲ ਦੇ ਪਿਤਾ ਦੇ ਮੂੰਹ ਦੇ ਵਿੱਚ ਜੋ ਵੀ ਗੱਲਾਂ ਬਾਤਾਂ ਆਈਆਂ, ਸੋ ਉਹਨਾਂ ਨੇ ਬਹੁਤ ਹੀ ਬੁਰਾ ਭਲਾ ਬੋਲਿਆ। ਤਾਂ ਕਿਰਪਾਲ ਸਿੰਘ ਉਸ ਟਾਈਮ ਉਦੋਂ ਹੀ ਆਪਣੀ ਪਤਨੀ ਨੂੰ, ਰੀਮਾ ਨੂੰ ਲੈ ਕੇ ਵਾਪਸ ਕਲਕੱਤਾ ਚਲਾ ਗਿਆ ਟਰੱਕ ਲੈ ਕੇ। ਤਾਂ ਉੱਥੇ ਜਾ ਕੇ ਉਹਨੇ ਕਿਹਾ ਕਿ ਮੇਰੇ ਮਾਂ-ਬਾਪ ਨੇ ਮੈਨੂੰ ਘਰੋਂ ਕੱਢ ਦਿੱਤਾ ਹੈ, ਪਰ ਮੈਂ ਅੱਜ ਤੋਂ ਬਾਅਦ ਡਰਾਈਵਰੀ ਨਹੀਂ ਕਰਾਂਗਾ, ਮੈਂ ਅੱਜ ਤੋਂ ਬਾਅਦ ਟਰੱਕ ਨਹੀਂ ਚਲਾਵਾਂਗਾ। ਮੈਂ ਤੁਹਾਡੀ ਬੇਟੀ ਨੂੰ ਬਹੁਤ ਹੀ ਖੁਸ਼ ਰੱਖਾਂਗਾ ਔਰ ਤੁਹਾਡੇ ਢਾਬੇ 'ਤੇ ਇੱਕ ਮਜ਼ਦੂਰ ਦੀ ਤਰ੍ਹਾਂ ਮੈਂ ਕੰਮ ਕਰਾਂਗਾ ਔਰ ਤੁਹਾਡੇ ਢਾਬੇ ਨੂੰ ਚਲਾਵਾਂਗਾ। ਜੋ ਤੁਸੀਂ ਮੈਨੂੰ ਤਨਖਾਹ ਦਿਓਗੇ, ਮੈਂ ਉਸੇ ਤਨਖਾਹ ਦੇ ਵਿੱਚ ਆਪਣੀ ਪਤਨੀ ਦੇ ਨਾਲ ਗੁਜ਼ਾਰਾ ਕਰਾਂਗਾ ਔਰ ਆਪਣੀ ਪਤਨੀ ਨੂੰ ਹਮੇਸ਼ਾ ਖੁਸ਼ ਰੱਖਾਂਗਾ। ਤਾਂ ਰੀਮਾ ਦੇ ਪਿਤਾ ਨੂੰ ਲੱਗਾ ਕਿ ਚਲੋ, ਕਿਉਂਕਿ ਰੀਮਾ ਦੇ ਪਿਤਾ ਦੀ ਹੋਰ ਕੋਈ ਔਲਾਦ ਨਹੀਂ ਸੀ, ਬਸ ਇੱਕੋ ਬੇਟੀ ਰੀਮਾ ਹੀ ਸੀ, ਹੋਰ ਕੋਈ ਉਹਨਾਂ ਦਾ ਬੱਚਾ ਨਹੀਂ ਸੀ। ਤਾਂ ਉਹਨਾਂ ਨੂੰ ਲੱਗਾ ਕਿ ਚਲੋ ਕੋਈ ਗੱਲ ਨਹੀਂ, ਕਿਉਂਕਿ ਬੰਗਾਲੀ ਲੋਕ ਵੈਸੇ ਵੀ ਘਰ ਦਮਾਦ ਜਿਹੜਾ ਹੈ ਉਹ ਜ਼ਿਆਦਾ ਮਤਲਬ ਕਿ ਬਹੁਤ ਜਲਦੀ ਮੰਨ ਜਾਂਦੇ ਨੇ ਘਰ ਦਮਾਦ ਬਣਾਉਣ ਲਈ, ਘਰ ਜਵਾਈ ਬਣਾਉਣ ਲਈ। ਤਾਂ ਉਹਨਾਂ ਨੇ ਸੋਚਿਆ ਕਿ ਚਲੋ ਸਾਨੂੰ ਵੀ ਇੱਕ ਬੁਢਾਪੇ ਦਾ ਸਹਾਰਾ ਮਿਲ ਗਿਆ। ਤਾਂ ਉਹਨਾਂ ਨੇ ਇੱਕ ਵਾਰੀ ਵੀ ਇਹ ਨਹੀਂ ਕਿਹਾ ਕਿ ਤੇਰੀ ਜ਼ਮੀਨ ਜਾਇਦਾਦ ਜੋ ਤੇਰੇ ਹਿੱਸੇ ਆਉਂਦੀ ਸੀ, ਤੂੰ ਆਪਣੇ ਮਾਂ-ਬਾਪ ਕੋਲੋਂ ਲੈ ਕੇ ਆ। ਉਹਨਾਂ ਨੇ ਬਿਲਕੁਲ ਵੀ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਸਾਡੇ ਢਾਬੇ ਨੂੰ ਆਪਣਾ ਢਾਬਾ ਸਮਝ ਕੇ ਚਲਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਤਾਂ ਇਸ ਤਰ੍ਹਾਂ ਕਰਦਿਆਂ ਕਿਰਪਾਲ ਦੀ ਜ਼ਿੰਦਗੀ ਜਿਹੜੀ ਸੀਗੀ, ਉਹ ਬਹੁਤ ਵਧੀਆ ਨਿਕਲ ਰਹੀ ਸੀ। ਕੁਛ ਟਾਈਮ ਬਾਅਦ ਰੀਮਾ ਦੇ ਮਾਂ-ਬਾਪ ਦੋਨਾਂ ਦਾ ਦੇਹਾਂਤ ਹੋ ਗਿਆ। ਤਾਂ ਉਸ ਤੋਂ ਬਾਅਦ ਰੀਮਾ ਔਰ ਕਿਰਪਾਲ ਇਕੱਲੇ ਦੋਨੋਂ ਰਹਿ ਗਏ ਔਰ ਉਹ ਦੋਨੋਂ ਢਾਬਾ ਚਲਾ ਰਹੇ ਸੀ। ਤਾਂ ਇਸ ਦੌਰਾਨ ਉਹਨਾਂ ਦੇ ਤਿੰਨ ਬੱਚੇ ਵੀ ਹੋ ਗਏ, ਦੋ ਬੇਟੇ ਔਰ ਇੱਕ ਬੇਟੀ। ਤਾਂ ਰੀਮਾ ਨੂੰ ਲੱਗਿਆ ਕਿ ਬਈ ਮੈਨੂੰ ਕਿਰਪਾਲ ਦੀ ਤਰ੍ਹਾਂ ਹੀ ਆਪਣੇ ਬੱਚਿਆਂ ਨੂੰ ਬਣਾਉਣਾ ਚਾਹੀਦਾ ਹੈ। ਤਾਂ ਰੀਮਾ ਨੇ ਆਪਣੇ ਬੱਚਿਆਂ ਨੂੰ ਹਮੇਸ਼ਾ ਕਿਹਾ ਕਿ ਜੋ ਤੁਹਾਡਾ ਪਿਤਾ ਬੋਲੀ ਬੋਲਦਾ ਹੈ, ਜਿਸ ਤਰ੍ਹਾਂ ਉਹ ਬੋਲਦਾ ਹੈ, ਤੁਸੀਂ ਹਮੇਸ਼ਾ ਉਵੇਂ ਬੋਲੋਗੇ। ਤਾਂ ਹੌਲੀ ਹੌਲੀ ਰੀਮਾ ਨੇ ਵੀ ਆਪਣੀ ਮਤਲਬ ਕਿ ਭਾਸ਼ਾ ਜਿਹੜੀ ਸੀਗੀ, ਹੌਲੀ ਹੌਲੀ ਘੱਟ ਕਰਕੇ ਬੰਗਾਲੀ ਨਹੀਂ ਬੋਲਦੀ ਸੀਗੀ, ਉਸਨੇ ਵੀ ਪੰਜਾਬੀ ਸਿੱਖ ਲਈ ਔਰ ਉਸਨੇ ਆਪਣੇ ਬੱਚਿਆਂ ਨੂੰ ਹੀ ਪ੍ਰੋਪਰ ਪੰਜਾਬੀ ਸਿਖਾਈ। ਪੰਜਾਬੀ ਹੀ ਨਹੀਂ ਸਿਖਾਈ, ਉਸਨੇ ਆਪਣੇ ਬੱਚਿਆਂ ਨੂੰ ਸਰਦਾਰ ਵੀ ਬਣਾਇਆ, ਉਹਨਾਂ ਦੇ ਜੂੜੇ ਵੀ ਰੱਖੇ, ਉਹ ਬੱਚੇ ਪੱਗਾਂ ਵੀ ਬੰਨ੍ਹਦੇ ਸੀਗੇ ਔਰ ਬੇਟੀ ਨੂੰ ਵੀ ਪੂਰਾ ਮਤਲਬ ਇੱਕ ਪੰਜਾਬੀ ਪਹਿਰਾਵਾ ਪਹਿਨਾਇਆ ਔਰ ਪੰਜਾਬੀ ਮਤਲਬ ਕਿ ਬੋਲਣੀ ਉਹਨਾਂ ਨੂੰ ਸਿਖਾਈ। ਹਾਲਾਂਕਿ ਕਲਕੱਤੇ ਦੇ ਵਿੱਚ ਪੰਜਾਬੀ ਸਕੂਲ ਤਾਂ ਹੈ ਨਹੀਂ, ਤਾਂ ਉੱਥੇ ਬੱਚੇ ਪੰਜਾਬੀ ਪੜ੍ਹ ਨਹੀਂ ਸਕਦੇ ਗੇ, ਕਿਉਂਕਿ ਜਾਂ ਤਾਂ ਉਹਨਾਂ ਨੂੰ ਹਿੰਦੀ ਜਾਂ ਫਿਰ ਬੰਗਾਲੀ ਭਾਸ਼ਾ ਜਿਹੜੀ ਹੈ, ਉਹੀ ਬੱਚਿਆਂ ਨੂੰ ਪੜ੍ਹਨੀ ਪੈਂਦੀ ਹੈ। ਤਾਂ ਫਿਰ ਵੀ ਉਸਨੇ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਈ ਔਰ ਆਪਣੇ ਬੱਚਿਆਂ ਨੂੰ ਸਰਦਾਰ ਬਣਾਇਆ। ਤਾਂ ਉਹਨਾਂ ਦਾ ਟਾਈਮ ਜਿਹੜਾ ਸੀਗਾ, ਉਹ ਬਹੁਤ ਹੀ ਵਧੀਆ ਲੰਘ ਰਿਹਾ ਸੀ। ਤਾਂ ਕੁਛ ਟਾਈਮ ਬਾਅਦ ਜਦੋਂ ਬੱਚੇ ਅਜੇ ਉਹਨਾਂ ਦੇ ਜਵਾਨ ਹੋ ਹੀ ਰਹੇ ਸੀਗੇ, ਹਾਲੇ ਬੱਚਿਆਂ ਦੀ ਸ਼ਾਦੀ ਨਹੀਂ ਹੋਈ ਸੀ, ਤਾਂ ਕਿਰਪਾਲ ਸਿੰਘ ਦਾ ਅਚਾਨਕ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋ ਗਈ, ਦੇਹਾਂਤ ਹੋ ਗਿਆ। ਤਾਂ ਰੀਮਾ ਇਕੱਲੀ ਰਹਿ ਗਈ। ਪਰ ਰੀਮਾ ਦੇ ਬੱਚੇ ਜਿਹੜੇ ਸੀਗੇ, ਉਹ ਬਹੁਤ ਹੀ ਸਮਝਦਾਰ ਸੀਗੇ। ਉਹਨਾਂ ਦੀ ਬੇਟੀ ਵੱਡੀ ਸੀ ਔਰ ਬੇਟੇ ਜਿਹੜੇ ਸੀ, ਉਹ ਦੋਨੋਂ ਛੋਟੇ ਸੀ। ਤਾਂ ਕਿਰਪਾਲ ਸਿੰਘ ਦੇ ਜਾਣ ਤੋਂ ਬਾਅਦ, ਸੌਰੀ, ਉਹਨਾਂ ਨੇ ਆਪਣੀ ਪਹਿਲਾਂ ਬੇਟੀ ਦੀ ਸ਼ਾਦੀ, ਯਾਨੀ ਕਿ ਆਪਣੀ ਭੈਣ ਦੀ ਸ਼ਾਦੀ ਕੀਤੀ ਔਰ ਉਸ ਤੋਂ ਬਾਅਦ ਉਹ ਬੱਚੇ ਹਾਲੇ ਪੜ੍ਹ ਹੀ ਰਹੇ ਸੀਗੇ, ਕਿਉਂਕਿ ਬੱਚੇ ਵੀ ਪੜ੍ਹਾਈ ਦੇ ਵਿੱਚ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀ ਅਤੇ ਉਹਨਾਂ ਨੂੰ ਇਹ ਸੀਗਾ ਕਿ ਵੀ ਅਸੀਂ ਪੜ੍ਹ ਲਿਖ ਕੇ ਆਪਣੀ ਮਾਂ ਦਾ ਮਤਲਬ ਕਿ ਢਾਬਾ ਜਿਹੜਾ ਹੈ, ਉਹ ਹੌਲੀ ਹੌਲੀ ਅਸੀਂ ਢਾਬਾ ਬੰਦ ਕਰ ਦਾਂਗੇ, ਜਦੋਂ ਸਾਨੂੰ ਵਧੀਆ ਇਨਕਮ ਹੋਣ ਲੱਗ ਜਾਏਗੀ, ਅਸੀਂ ਆਪਣਾ ਨੌਕਰੀ ਕਰਾਂਗੇ ਤਾਂ ਸਾਡੀ ਮਾਂ ਨੂੰ ਵੀ ਆਰਾਮ ਮਿਲ ਜਾਏਗਾ। ਹਾਲਾਂਕਿ ਉਹਨਾਂ ਨੇ ਕਿਰਪਾਲ ਸਿੰਘ ਦੇ ਜਾਣ ਤੋਂ ਬਾਅਦ ਉਹਨਾਂ ਨੇ ਨੌਕਰ ਵੀ ਰੱਖੇ ਹੋਏ ਸੀਗੇ। ਰੀਮਾ ਨੂੰ ਕੁਛ ਜ਼ਿਆਦਾ ਕੰਮ ਨਹੀਂ ਕਰਨਾ ਪੈਂਦਾ ਸੀ, ਪਰ ਫਿਰ ਵੀ ਢਾਬੇ ਦੀ ਦੇਖਭਾਲ ਤਾਂ ਰੀਮਾ ਨੂੰ ਕਰਨੀ ਪੈਂਦੀ ਸੀ। ਹਾਲਾਂਕਿ ਨੌਕਰ ਰੱਖੇ ਹੋਏ ਸੀ ਕੰਮ ਕਰਨ ਵਾਸਤੇ, ਪਰ ਫਿਰ ਵੀ ਢਾਬੇ ਦੀ ਦੇਖਭਾਲ ਸੀ ਜਿਹੜੀ, ਉਹ ਰੀਮਾ ਨੂੰ ਹੀ ਕਰਨੀ ਪੈਂਦੀ ਸੀ। ਤਾਂ ਕੁਦਰਤ ਦਾ ਵੀ ਖੇਡ ਹੈ ਕਿ ਕਦੇ-ਕਦੇ ਐਸਾ ਹੋ ਜਾਂਦਾ ਹੈ ਜੋ ਅਸੀਂ ਸੋਚਿਆ ਵੀ ਨਹੀਂ ਹੁੰਦਾ ਹੈ। ਕਾਫੀ ਟਾਈਮ ਦੇ ਬਾਅਦ ਕਿਰਪਾਲ ਦਾ ਭਤੀਜਾ ਚਰਨਜੀਤ, ਜਿਹਨੂੰ ਕਿ ਕਿਰਪਾਲ ਸਿੰਘ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ, ਕਿਉਂਕਿ ਉਸ ਟਾਈਮ 'ਤੇ ਚਰਨਜੀਤ ਜਿਹੜਾ ਸੀਗਾ, ਉਹ ਬਹੁਤ ਹੀ ਛੋਟਾ ਸੀ, 5 ਜਾਂ 6 ਸਾਲ ਦਾ ਸੀ, ਪਰ ਉਹਦੇ ਅੰਦਰ ਇੱਕ ਧੁੰਦਲੀਆਂ ਯਾਦਾਂ ਸੀ। ਤਾਂ ਉਹਨੂੰ ਉਹ ਪਤਾ ਸੀਗਾ ਕਿ ਬਈ ਮੇਰੇ ਮਤਲਬ ਕਿ ਉਹ ਆਪਣੇ ਚਾਚੇ ਨੂੰ ਯਾਦ ਕਦੇ-ਕਦੇ, ਮਤਲਬ ਵੀ ਧੁੰਦਲੀਆਂ ਯਾਦਾਂ ਸੀ, ਤਾਂ ਉਹ ਯਾਦ ਕਰਦਾ ਰਹਿੰਦਾ ਸੀ। ਤਾਂ ਅਚਾਨਕ ਦੇਖੋ, ਚਰਨਜੀਤ ਵੀ ਟਰੱਕ ਡਰਾਈਵਰ ਬਣ ਗਿਆ। ਪਰ ਜਦੋਂ ਚਰਨਜੀਤ ਟਰੱਕ ਡਰਾਈਵਰ ਬਣ ਗਿਆ, ਤਾਂ ਉਹ ਵੀ ਜਗ੍ਹਾ ਜਗ੍ਹਾ 'ਤੇ ਆਪਣੇ ਚੱਕਰ ਲਗਾਉਣ ਵਾਸਤੇ ਜਾਂਦਾ ਸੀ। ਤਾਂ ਅਚਾਨਕ ਉਹਨੂੰ ਇੱਕ ਦਿਨ ਚੱਕਰ ਜਿਹੜਾ ਸੀਗਾ, ਉਹ ਕਲਕੱਤੇ ਦਾ ਮਿਲ ਗਿਆ ਗੇੜਾ। ਤਾਂ ਜਦੋਂ ਕਲਕੱਤੇ ਦਾ ਗੇੜਾ ਮਿਲਿਆ, ਤਾਂ ਉਹ ਵੀ ਉਸ ਢਾਬੇ ਦੇ ਉੱਤੇ ਜਾ ਕੇ ਰੁਕਿਆ ਰੋਟੀ ਖਾਣ ਵਾਸਤੇ। ਤਾਂ ਜਦ ਉੱਥੇ ਜਾ ਕੇ ਰੋਟੀ ਖਾਣ ਵਾਸਤੇ ਰੁਕਿਆ, ਤਾਂ ਉਹ ਰੋਟੀ ਖਾ ਕੇ ਜਦੋਂ ਉੱਠਿਆ ਤੇ ਅਚਾਨਕ ਉਹਦੀ ਨਜ਼ਰ ਜਿਹੜੀ ਸੀਗੀ, ਉਹ ਕੰਧ 'ਤੇ ਟੰਗੀ ਹੋਈ ਫੋਟੋ 'ਤੇ ਪਈ, ਜਿਹਦੇ ਉੱਤੇ ਹਾਰ ਚੜ੍ਹਿਆ ਹੋਇਆ ਸੀਗਾ ਔਰ ਉਹ ਫੋਟੋ ਕਿਰਪਾਲ ਸਿੰਘ ਦੀ ਸੀ।
ਤਾਂ ਉਹ ਇੱਕਦਮ ਦੇਖ ਕੇ ਮਤਲਬ ਥੋੜ੍ਹਾ ਠਹਿਰਿਆ ਔਰ ਉਹਨੇ ਆਪਣਾ ਦਿਮਾਗ ਦੇ ਵਿੱਚ ਸੋਚਿਆ ਕਿ ਬਈ, ਕਿਉਂਕਿ ਉਹਦੇ ਪਿਤਾ ਦੀ ਸ਼ਕਲ ਔਰ ਕਿਰਪਾਲ ਸਿੰਘ ਦੀ ਸ਼ਕਲ, ਦੇਖੋ, ਦੋਨਾਂ ਭਰਾਵਾਂ ਦੀ ਸ਼ਕਲ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਮਿਲਦੀ ਹੈ। ਕਈ ਵਾਰ ਹੁੰਦਾ ਕਿ ਕਈਆਂ ਭਰਾਵਾਂ ਦੀ ਸ਼ਕਲ ਨਹੀਂ ਮਿਲਦੀ, ਪਰ ਕਈਆਂ ਦੋ ਭਰਾਵਾਂ ਦੀ ਆਪਸ ਦੇ ਵਿੱਚ ਸ਼ਕਲ ਜਿਹੜੀ ਉਹ ਕਾਫੀ ਮਿਲਦੀ ਜੁਲਦੀ ਹੁੰਦੀ ਹੈ। ਤਾਂ ਉਸ ਨੂੰ ਸਮਝਣ ਵਾਸਤੇ ਜ਼ਿਆਦਾ ਟਾਈਮ ਨਹੀਂ ਲੱਗਾ। ਤਾਂ ਉਸਨੇ ਇੱਕਦਮ ਸੋਚਿਆ ਕਿ ਮੈਂ ਕਿਸ ਤਰ੍ਹਾਂ ਗੱਲ ਕਰਾਂ, ਪਰ ਫਿਰ ਵੀ ਉਸਨੇ ਜੋ ਨੌਕਰ ਰੋਟੀ ਲੈ ਕੇ ਆਇਆ ਸੀਗਾ, ਜੋ ਪੈਸੇ ਲੈ ਕੇ ਗਿਆ, ਤਾਂ ਉਸ ਨੂੰ ਪੁੱਛਣ ਲੱਗਾ ਕਿ ਇਹ ਸਾਹਮਣੇ ਜਿਹੜੀ ਫੋਟੋ ਟੰਗੀ ਹੋਈ ਹੈ ਸਰਦਾਰ ਦੀ, ਇਹ ਕੌਣ ਹੈ? ਤਾਂ ਉਹ ਨੌਕਰ ਨਵਾਂ ਸੀਗਾ, ਉਸ ਨੂੰ ਕੁਛ ਨਹੀਂ ਪਤਾ ਸੀ। ਉਸਨੇ ਕਿਹਾ, ਮੈਨੂੰ ਨਹੀਂ ਪਤਾ, ਤੁਸੀਂ ਮੈਡਮ ਜੀ ਨੂੰ ਪੁੱਛ ਲਵੋ। ਤਾਂ ਉਸਨੇ ਕਿਹਾ ਕਿ ਕੌਣ ਹੈ ਤੁਹਾਡੀ ਮੈਡਮ? ਤਾਂ ਉਹਨਾਂ ਕਿਹਾ ਕਿ ਮੈਡਮ ਅੰਦਰ ਹੈ, ਮੈਂ ਬੁਲਾ ਕੇ ਲਿਆਉਣਾ ਵਾਂ। ਤਾਂ ਉਹਨਾਂ ਨੇ ਕਿਹਾ ਕਿ ਮੈਡਮ ਜੀ, ਤੁਹਾਨੂੰ ਕੋਈ ਬਾਹਰ ਬੁਲਾ ਰਿਹਾ ਹੈ। ਤਾਂ ਉਹ ਬਾਹਰ ਆਈ ਤਾਂ ਉਹ ਕਹਿੰਦੀ ਕਿ ਹਾਂਜੀ ਸਰਦਾਰ ਜੀ, ਕੀ ਗੱਲ ਹੈ? ਤਾਂ ਉਹ ਕਹਿਣ ਲੱਗਾ ਕਿ ਸਾਹਮਣੇ ਟੰਗੀ ਹੋਈ ਫੋਟੋ ਕਿਸ ਦੀ ਹੈ, ਜਿਹਦੇ ਉੱਪਰ ਹਾਰ ਟੰਗਿਆ ਹੈ? ਤਾਂ ਉਹ ਕਹਿਣ ਲੱਗੀ ਕਿ ਇਹ ਮੇਰੇ ਪਤੀ ਦੀ ਫੋਟੋ ਹੈ। ਤਾਂ ਉਹ ਇੱਕਦਮ ਹੈਰਾਨ ਹੋ ਗਿਆ ਤੇ ਉਸਨੇ ਪੁੱਛਿਆ, ਚਰਨਜੀਤ ਨੇ ਪੁੱਛਿਆ ਕਿ ਕੀ ਇਹਨਾਂ ਦਾ ਨਾਂ ਕਿਰਪਾਲ ਸਿੰਘ ਹੈ? ਤਾਂ ਉਹਨੇ ਕਿਹਾ ਕਿ ਹਾਂ, ਇਹਨਾਂ ਦਾ ਨਾਂ ਕਿਰਪਾਲ ਸਿੰਘ ਹੈ, ਪਰ ਤੈਨੂੰ ਕਿਸ ਤਰ੍ਹਾਂ ਪਤਾ ਕਿ ਇਹਦਾ ਨਾਂ ਕਿਰਪਾਲ ਸਿੰਘ ਹੈ? ਤਾਂ ਉਸਨੇ ਕਿਹਾ ਕਿ ਇਹ ਮੇਰੇ ਚਾਚਾ ਜੀ ਨੇ। ਤਾਂ ਉਸਨੇ ਕਿਹਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਉਸਨੇ ਕਿਹਾ ਕਿ ਹਾਂ, ਇਹ ਮੇਰੇ ਚਾਚਾ ਜੀ ਨੇ। ਮੈਂ ਕਈ ਵਾਰ ਆਪਣੇ ਘਰ ਦੇ ਵਿੱਚ ਆਪਣੇ ਚਾਚਾ ਜੀ ਦੇ ਬਾਰੇ ਗੱਲਾਂ ਸੁਣਦਾ ਹਾਂ। ਮੇਰੇ ਫਾਦਰ ਵੀ ਜ਼ਿਕਰ ਕਰਦੇ ਨੇ ਔਰ ਮੇਰੇ ਦਾਦਾ ਜੀ ਵੀ ਜ਼ਿਕਰ ਕਰਦੇ ਸੀਗੇ। ਅੱਜ ਮੇਰੇ ਦਾਦਾ ਜੀ ਇਸ ਦੁਨੀਆ 'ਤੇ ਨਹੀਂ ਹਨ, ਪਰ ਮੇਰੇ ਫਾਦਰ ਜੀ ਬਹੁਤ ਵਾਰੀ ਆਪਣੇ ਭਰਾ ਦਾ ਜ਼ਿਕਰ ਕਰਦੇ ਨੇ, ਮੇਰੇ ਚਾਚੇ ਦਾ ਜ਼ਿਕਰ ਕਰਦੇ ਨੇ। ਤਾਂ ਉਸਨੇ ਸਾਰੀ ਕਹਾਣੀ ਦੱਸੀ ਕਿ ਬਈ ਮੇਰੇ ਚਾਚੇ ਨੂੰ ਕੀ ਹੋਇਆ, ਕਿਵੇਂ ਹੋਇਆ। ਤਾਂ ਉਸਨੇ ਸਾਰੀ, ਰੀਮਾ ਨੇ ਕਹਾਣੀ ਜਿਹੜੀ ਸੀਗੀ ਉਹ ਚਰਨਜੀਤ ਨੂੰ ਦੱਸੀ। ਤਾਂ ਚਰਨਜੀਤ ਦਾ ਮਨ ਜਿਹੜਾ ਸੀਗਾ ਉਹ ਬਹੁਤ ਹੀ ਜ਼ਿਆਦਾ ਮਤਲਬ ਕਿ ਨਰਮ ਸੁਭਾਅ ਦਾ ਸੀ ਔਰ ਉਹਦਾ ਮਨ ਭਰ ਆਇਆ। ਤਾਂ ਉਹ ਉਸ ਟਾਈਮ ਤਾਂ ਚੁੱਪ ਕਰਕੇ ਚਲਾ ਗਿਆ। ਤਾਂ ਤੇ ਚਰਨਜੀਤ ਨੇ ਕੋਈ ਵੀ ਗੱਲ ਨਹੀਂ ਕੀਤੀ, ਪਰ ਉਹ ਕਹਾਣੀ ਸਾਰੀ ਸੁਣ ਕੇ ਚੁੱਪ ਕਰਕੇ ਚਲਾ ਗਿਆ। ਤਾਂ ਉਹ ਕਹਿਣ ਲੱਗਾ ਕਿ ਮੈਂ ਦੁਬਾਰਾ ਆਵਾਂਗਾ। ਤਾਂ ਰੀਮਾ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਜਦੋਂ ਵੀ ਆਓ, ਮੋਸਟ welcome, ਜੀ ਆਇਆਂ ਨੂੰ, ਤੁਸੀਂ ਜਦੋਂ ਵੀ ਆਓ। ਤਾਂ ਉਹਨਾਂ ਨੇ ਕਿਹਾ ਕਿ ਮੈਂ ਸੁਣਿਆ ਸੀਗਾ ਕਿ ਤੁਸੀਂ ਬੰਗਾਲੀ ਹੋ ਔਰ ਤੁਸੀਂ ਤਾਂ ਬਹੁਤ ਹੀ ਸੋਹਣੀ ਪੰਜਾਬੀ ਬੋਲਦੇ ਹੋ ਔਰ ਤੁਸੀਂ ਪਹਿਰਾਵਾ ਵੀ ਪੰਜਾਬੀ ਪਾਇਆ ਹੈ। ਤਾਂ ਉਸਨੇ ਕਿਹਾ ਕਿ ਮੈਂ ਪਹਿਰਾਵਾ ਵੀ ਪੰਜਾਬੀ ਪਾਇਆ ਹੈ ਔਰ ਮੈਂ ਪੰਜਾਬੀ ਵੀ ਬੋਲਦੀ, ਮੈਂ ਪੂਰੀ ਹੁਣ ਪੰਜਾਬਣ ਹੀ ਬਣ ਗਈ ਹਾਂ। ਹਾਂ, ਮੈਂ ਬੰਗਾਲਣ ਸੀ, ਪਰ ਮੈਂ ਆਪਣੇ ਬੱਚਿਆਂ ਨੂੰ ਵੀ ਪੰਜਾਬੀ ਸਿਖਾਈ ਹੈ ਔਰ ਮੇਰੇ ਬੱਚੇ ਵੀ ਸਰਦਾਰ ਨੇ। ਤਾਂ ਚਰਨਜੀਤ ਹੋਰ ਵੀ ਮਤਲਬ ਕਿ ਖੁਸ਼ ਹੋ ਗਿਆ ਅੰਦਰੋਂ ਔਰ ਹੈਰਾਨ ਵੀ ਹੋਇਆ। ਤਾਂ ਉਸ ਨੇ ਘਰ ਜਾ ਕੇ ਆਪਣੇ ਫਾਦਰ ਨੂੰ ਸਾਰੀ ਕਹਾਣੀ ਦੱਸੀ।
ਕਿ ਅੱਜ ਜਦੋਂ ਮੈਂ ਕਲਕੱਤਿਓਂ ਵਾਪਸ ਆ ਰਿਹਾ ਸੀ ਤਾਂ ਇਸ ਤਰ੍ਹਾਂ ਕਰਕੇ ਮੈਨੂੰ ਸਾਰਾ ਕੁਛ ਪਤਾ ਲੱਗਾ ਕਿ ਕਿਰਪਾਲ ਚਾਚਾ ਕਿੱਥੇ ਰਹਿ ਰਿਹਾ ਸੀਗਾ ਅਤੇ ਹੁਣ ਉਹ ਕਿੱਥੇ ਹੈ। ਤਾਂ ਉਹਨੇ ਕਿਹਾ ਕਿ ਕਿੱਥੇ ਹੈ? ਤਾਂ ਉਹਨੇ ਕਿਹਾ ਕਿ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤਾਂ ਇਹ ਗੱਲ ਸੁਣ ਕੇ ਕਿਰਪਾਲ ਦੇ ਭਰਾ ਨੂੰ, ਯਾਨੀ ਕਿ ਚਰਨਜੀਤ ਦੇ ਪਿਤਾ ਨੂੰ ਬਹੁਤ ਹੀ ਸਦਮਾ ਲੱਗਾ। ਤਾਂ ਉਸ ਟਾਈਮ ਉਹ ਕੁਛ ਨਹੀਂ ਕਰ ਸਕਦਾ ਸੀ। ਤਾਂ ਕਾਫੀ ਦਿਨ ਲੰਘ ਗਏ, ਤਾਂ ਇੱਕ ਦਿਨ ਚਰਨਜੀਤ ਨੇ ਆਪਣੇ ਫਾਦਰ ਨੂੰ ਕਿਹਾ ਕਿ ਅਗਰ ਤੁਸੀਂ ਆਪਣੇ ਭਰਾ ਦੇ ਵਾਸਤੇ ਕੁਛ ਕਰਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਇੱਕ ਸਲਾਹ ਦੇਣਾ ਚਾਹਾਂਗਾ। ਤਾਂ ਚਰਨਜੀਤ ਦੇ ਫਾਦਰ ਨੇ ਕਿਹਾ ਕਿ ਠੀਕ ਹੈ, ਤੁਸੀਂ ਬੋਲੋ, ਕੀ ਕਹਿਣਾ ਚਾਹ ਰਹੇ ਹੋ? ਤਦ ਚਰਨਜੀਤ ਨੇ ਕਿਹਾ ਕਿ ਜਦੋਂ ਬਾਪੂ ਜੀ ਨੇ ਕਿਰਪਾਲ ਚਾਚੇ ਨੂੰ ਘਰ ਨਹੀਂ ਵੜਨ ਦਿੱਤਾ ਤਾਂ ਉਹ ਘਰੋਂ ਚਲਾ ਗਿਆ, ਪਰ ਬਾਪੂ ਦੀ ਜ਼ਮੀਨ ਜਾਇਦਾਦ ਦੇ ਵਿੱਚ ਕਿਰਪਾਲ ਚਾਚੇ ਦਾ ਪੂਰਾ ਹੱਕ ਹੈ। ਚਲੋ ਘਰ ਦੀ ਥਾਂ ਤਾਂ ਚਲੋ ਹੁਣ ਉਹ ਰਹੇ ਹੀ ਨਹੀਂ ਅਤੇ ਨਾ ਹੀ ਉਹਨਾਂ ਨੇ ਇੱਥੇ ਆਉਣਾ ਹੈ, ਪਰ ਜ਼ਮੀਨ ਦੇ ਵਿੱਚ ਬਣਦਾ ਹੋਇਆ ਹਿੱਸਾ ਜੋ ਮਤਲਬ ਕਿ ਉਹਨਾਂ ਨੇ ਬਾਅਦ ਦੇ ਵਿੱਚ ਵੀ ਜ਼ਮੀਨ ਬਣਾਈ, ਪਰ ਉਹਨਾਂ ਨੇ ਕਿਹਾ ਕਿ ਜੋ ਬਾਪੂ ਨੇ ਹਿੱਸੇ ਦੀ ਜ਼ਮੀਨ ਸੀ, ਉਸ ਜ਼ਮੀਨ ਦੇ ਵਿੱਚੋਂ ਜਿੰਨਾ ਹਿੱਸਾ ਚਾਚੇ ਦਾ ਬਣਦਾ ਹੈ, ਉਹ ਆਪਾਂ ਨੂੰ ਚਾਚੇ ਦੇ ਬੱਚਿਆਂ ਨੂੰ ਦੇਣਾ ਚਾਹੀਦਾ ਹੈ। ਤਾਂ ਚਰਨਜੀਤ ਦੇ ਫਾਦਰ ਨੇ ਥੋੜ੍ਹੀ ਦੇਰ ਸੋਚਿਆ ਔਰ ਕੁਛ ਨਹੀਂ ਬੋਲੇ ਅਤੇ ਬਾਅਦ ਦੇ ਵਿੱਚ ਉਸਨੇ ਆਪਣੀ ਘਰਵਾਲੀ ਦੇ ਨਾਲ ਵੀ ਸਲਾਹ ਕੀਤੀ ਕਿ ਤੂੰ ਕੀ ਚਾਹੁੰਦੀ ਹੈ? ਤਾਂ ਉਹਦੀ ਘਰਵਾਲੀ ਨੇ ਵੀ ਇਹੀ ਗੱਲ ਕਹੀ ਕਿ ਚਲੋ ਜੋ ਵੀ ਹੋਣਾ ਸੀ ਉਹ ਤਾਂ ਹੋ ਗਿਆ, ਪਰ ਆਪਾਂ ਨੂੰ ਉਹਨਾਂ ਦਾ ਹੱਕ ਦੇਣਾ ਚਾਹੀਦਾ ਹੈ, ਕਿਉਂਕਿ ਇੰਨੀ ਦੇਰ ਆਪਾਂ ਨੂੰ ਪਤਾ ਹੀ ਨਹੀਂ ਸੀ ਕਿ ਉਹ ਕਿੱਥੇ ਹੈ, ਕਿੱਥੇ ਗਿਆ, ਕੀ ਹੋਇਆ। ਪਰ ਅੱਜ ਆਪਾਂ ਨੂੰ ਪਤਾ ਲੱਗ ਚੁੱਕਾ ਹੈ ਅਤੇ ਆਪਾਂ ਨੂੰ ਉਹਨਾਂ ਦਾ ਹੱਕ ਦੇ ਦੇਣਾ ਚਾਹੀਦਾ ਹੈ, ਕਿਉਂਕਿ ਸਾਨੂੰ ਕਿਸੇ ਦਾ ਹੱਕ ਰੱਖਣ ਦਾ ਕੋਈ ਹੱਕ ਨਹੀਂ ਹੈ ਕਿ ਅਸੀਂ ਕਿਸੇ ਦਾ ਹੱਕ ਖਾਈਏ। ਤਾਂ ਸਾਰੇ ਪਰਿਵਾਰ ਨੇ ਸਹਿਮਤੀ ਦੇ ਨਾਲ, ਚਰਨਜੀਤ ਦੇ ਫਾਦਰ ਵੀ ਨਾਲ ਗਏ ਚਰਨਜੀਤ ਦੇ, ਔਰ ਉਹ ਵਾਪਸ ਕਲਕੱਤਾ ਗਏ ਔਰ ਉੱਥੇ ਜਾ ਕੇ ਜਦੋਂ ਉਹਨਾਂ ਨੇ ਸਾਰੀ ਕਹਾਣੀ ਕਹੀ ਤਾਂ ਰੀਮਾ ਨੇ ਕੀ ਕਿਹਾ? ਰੀਮਾ ਨੇ ਕਿਹਾ ਕਿ ਮੈਨੂੰ ਕਿਸੇ ਵੀ ਜ਼ਮੀਨ ਜਾਇਦਾਦ ਦੀ ਕੋਈ ਜ਼ਰੂਰਤ ਨਹੀਂ ਹੈ। ਮੇਰੇ ਪਿਤਾ ਦੀ ਬਹੁਤ ਜ਼ਿਆਦਾ ਸੰਪਤੀ ਸੀ। ਹਾਲਾਂਕਿ ਮੈਂ ਢਾਬਾ ਹੀ ਚਲਾ ਰਹੀ ਹਾਂ, ਪਰ ਬਹੁਤ ਅੱਛੀ ਸਾਡੀ ਕਮਾਈ ਹੈ। ਢਾਬਾ ਹੀ ਹੈ ਸਾਡੇ ਕੋਲ, ਹੋਰ ਸੰਪਤੀ ਨਹੀਂ ਹੈ, ਪਰ ਮੇਰੇ ਵਾਸਤੇ ਇਹੀ ਸੰਪਤੀ ਬਹੁਤ ਜ਼ਿਆਦਾ ਹੈ। ਤਾਂ ਮੈਂ ਆਪਣੇ ਢਾਬੇ ਤੋਂ ਆਪਣਾ ਘਰ ਵੀ ਵਧੀਆ ਬਣਾਇਆ ਹੈ, ਆਪਣੇ ਬੱਚਿਆਂ ਨੂੰ ਵੀ ਵਧੀਆ ਪੜ੍ਹਾਇਆ ਲਿਖਾਇਆ ਹੈ। ਇਸ ਕਰਕੇ ਮੈਨੂੰ ਜ਼ਮੀਨ ਜਾਇਦਾਦ ਦੀ ਕੋਈ ਜ਼ਰੂਰਤ ਨਹੀਂ ਹੈ। ਪਰ ਚਰਨਜੀਤ ਦੇ ਫਾਦਰ ਨੇ ਕਿਹਾ ਕਿ ਤੁਹਾਨੂੰ ਜ਼ਰੂਰਤ ਨਹੀਂ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਕਿਰਪਾਲ ਦੇ ਬੱਚਿਆਂ ਨੂੰ ਉਹਨਾਂ ਦੇ ਪਿਓ ਦਾ ਹੱਕ ਦਿੱਤਾ ਜਾਏ।
ਤਾਂ ਤੁਸੀਂ ਜਦੋਂ ਵੀ ਚਾਹੋ, ਤੁਸੀਂ ਪਿੰਡ ਆ ਕੇ ਆਪਣੀ ਜ਼ਮੀਨ ਤੁਸੀਂ ਵੇਚਣਾ ਚਾਹੋ ਤਾਂ ਜਾਂ ਤੁਸੀਂ ਰੱਖਣਾ ਚਾਹੋ ਤਾਂ। ਤਾਂ ਰੀਮਾ ਨੇ ਕੀ ਕਿਹਾ? ਰੀਮਾ ਕਹਿਣ ਲੱਗੀ ਕਿ ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਆਪਣੇ ਪਰਿਵਾਰ ਦੇ ਨਾਲ ਮੇਲ ਜੋਲ ਰੱਖਣ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਉਹਨਾਂ ਦਾ ਪਰਿਵਾਰ ਕਿਸ ਤਰ੍ਹਾਂ ਦਾ ਸੀ, ਕੀ ਕਰਦਾ ਸੀਗਾ, ਮਤਲਬ ਕਿ ਕੀ ਕਾਰੋਬਾਰ ਜਾਂ ਕਿਸ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਹੈ। ਤਾਂ ਚਰਨਜੀਤ ਨੇ ਕਿਹਾ ਕਿ ਠੀਕ ਹੈ। ਔਰ ਚਰਨਜੀਤ ਦੇ ਫਾਦਰ ਨੇ ਵੀ ਕਿਹਾ ਕਿ ਹਾਂ, ਬਿਲਕੁਲ ਠੀਕ ਹੈ, ਤੁਸੀਂ ਜਦੋਂ ਵੀ ਤੁਹਾਡਾ ਦਿਲ ਕਰੇ, ਤੁਸੀਂ ਉਸ ਘਰ ਦੇ ਵਿੱਚ ਆ ਸਕਦੇ ਹੋ, ਤੁਸੀਂ ਸਾਰੇ ਆ ਸਕਦੇ ਹੋ, ਬੱਚੇ ਹੀ ਨਹੀਂ, ਤੂੰ ਵੀ ਆ ਸਕਦੀ ਹੈ, ਤੁਸੀਂ ਸਾਰੇ ਜਾਣੇ ਉਸ ਘਰ ਦੇ ਵਿੱਚ ਆ ਸਕਦੇ ਹੋ। ਤਾਂ ਉਸ ਤੋਂ ਬਾਅਦ ਰੀਮਾ ਨੇ ਕੀ ਕਿਹਾ ਕਿ ਠੀਕ ਹੈ, ਤੁਸੀਂ ਜਿਸ ਤਰ੍ਹਾਂ ਵੀ ਕਹੋਗੇ, ਅਸੀਂ ਜਦੋਂ ਵੀ ਤੁਸੀਂ ਕਹੋਗੇ, ਅਸੀਂ ਜ਼ਰੂਰ ਤੁਹਾਨੂੰ ਮਿਲਣ ਆਵਾਂਗੇ, ਪਰ ਅਸੀਂ ਜ਼ਮੀਨ ਨਹੀਂ ਲੈਣੀ। ਤਾਂ ਚਰਨਜੀਤ ਨੇ ਕਿਹਾ ਕਿ ਕੋਈ ਗੱਲ ਨਹੀਂ, ਕਿਉਂਕਿ ਇੱਕ ਬੱਚਿਆਂ ਨੂੰ ਆਪਣੇ ਬਾਪ ਦੇ ਜ਼ਮੀਨ ਦੇ ਹੱਕਦਾਰ ਹੈ ਔਰ ਉਹਨਾਂ ਨੂੰ ਜ਼ਰੂਰ ਲੈਣੀ ਚਾਹੀਦੀ ਹੈ। ਤਦ ਰੀਮਾ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਉਸ ਜ਼ਮੀਨ ਨੂੰ ਜਿੰਨਾ ਚਿਰ ਤੁਸੀਂ ਚਾਹੋ, ਤੁਸੀਂ ਉਸ ਜ਼ਮੀਨ 'ਤੇ ਖੇਤੀ ਕਰ ਸਕਦੇ ਹੋ। ਅਗਰ ਤੁਸੀਂ ਜ਼ਿਆਦਾ ਚਾਹੁੰਦੇ ਹੋ ਤਾਂ ਤੁਸੀਂ ਉਸ ਜ਼ਮੀਨ ਦਾ ਜੋ ਵੀ ਮਤਲਬ ਕਿ ਠੇਕਾ ਬਣਦਾ ਹੈ, ਜੋ ਵੀ ਮਤਲਬ ਤੁਸੀਂ ਹਿੱਸਾ ਠੇਕਾ ਸਾਨੂੰ ਦੇਣਾ ਚਾਹੋ ਆਪਣੀ ਮਰਜ਼ੀ ਨਾਲ, ਤੇ ਤੁਸੀਂ ਦੇ ਸਕਦੇ ਹੋ। ਕੱਲ੍ਹ ਨੂੰ ਅਗਰ ਮੇਰੇ ਬੱਚਿਆਂ ਨੇ ਉੱਥੇ ਰਹਿਣਾ ਹੋਇਆ ਤਾਂ ਠੀਕ ਹੈ, ਨਹੀਂ ਰਹਿਣਾ ਹੋਇਆ ਤਾਂ ਵੀ ਉਹ ਆਪਣਾ ਡਿਸੀਜਨ ਜੋ ਹੈ ਉਹ ਲੈ ਲੈਣਗੇ। ਤਾਂ ਇਸ ਤਰ੍ਹਾਂ ਰੀਮਾ ਦਾ ਉਸ ਘਰ ਦੇ ਵਿੱਚ ਆਉਣਾ ਜਾਣਾ ਸ਼ੁਰੂ ਹੋ ਗਿਆ। ਉਹਦੇ ਬੱਚੇ ਵੀ ਉੱਥੇ ਆਉਣ ਜਾਣ ਲੱਗ ਗਏ, ਕਿਉਂਕਿ ਬੱਚੇ ਪੰਜਾਬੀ ਬੋਲਣਾ ਜਾਣਦੇ ਸੀਗੇ, ਪੜ੍ਹਨੀ ਨਹੀਂ ਆਉਂਦੀ ਸੀ ਪਰ ਬੋਲਣੀ ਜਾਣਦੇ ਸੀਗੇ। ਤਾਂ ਇਸ ਤਰ੍ਹਾਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਵਾਪਸੀ ਹੋ ਗਈ, ਕਿਉਂਕਿ ਹਰ ਵਕਤ ਨਹੀਂ ਜਾਂਦੇ, ਪਰ ਉਹ ਕਦੇ ਕਦਾਈ ਉੱਥੇ ਆਉਣ ਜਾਣ ਲੱਗ ਗਏ, ਆਪਣੀ ਜ਼ਮੀਨ ਦੇ ਵੀ ਹੱਕਦਾਰ ਹੋ ਗਏ। ਸੋ ਇੱਕ ਬੱਚੇ ਦਾ ਆਪਣੇ ਚਾਚੇ ਦੇ ਨਾਲ ਪਿਆਰ ਐਸਾ ਸੀ ਕਿ ਜਿਸ ਨੇ ਆਪਣੇ ਚਾਚੇ ਦੇ ਪਰਿਵਾਰ ਨੂੰ ਵਾਪਸ ਘਰ ਲੈ ਆਂਦਾ। ਸੋ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ ਕਿ ਅਗਰ ਸਾਡੇ ਬੱਚੇ ਕਿਸੇ ਵੀ ਤਰ੍ਹਾਂ ਦਾ ਕੋਈ ਫੈਸਲਾ ਕਰਦੇ ਨੇ ਤਾਂ ਸਾਨੂੰ ਸੋਚ ਸਮਝ ਕੇ ਉਸ ਫੈਸਲੇ ਦਾ ਜਵਾਬ ਦੇਣਾ ਚਾਹੀਦਾ ਹੈ, ਨਾ ਕਿ ਆਪਣੇ ਬੱਚਿਆਂ ਨੂੰ ਆਪਣੇ ਦਿਲ 'ਚੋਂ ਕੱਢ ਦਿੱਤਾ ਜਾਏ, ਕਿਉਂਕਿ ਜਾਤਾਂ ਪਾਤਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੈ। ਆਪਣੇ ਬੱਚਿਆਂ ਦੀ ਖੁਸ਼ੀ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ। ਅੱਜ ਤਾਂ ਚਲੋ ਟਾਈਮ ਬਦਲ ਗਿਆ ਹੈ, ਪਰ ਅੱਜ ਵੀ ਬਹੁਤ ਸਾਰੇ ਲੋਕ ਨੇ ਜੋ ਜਾਤ ਦੇ ਨਾਮ 'ਤੇ ਆਪਣੇ ਬੱਚਿਆਂ ਨੂੰ ਸ਼ਾਦੀ ਨਹੀਂ ਕਰਨ ਦਿੰਦੇ, ਜਿਸ ਦੇ ਕਾਰਨ ਕਈ ਵਾਰਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ।
ਔਰ ਘਰ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਉਥਲ ਪੁਥਲ ਹੋ ਸਕਦੀ ਹੈ ਔਰ ਹੋ ਵੀ ਜਾਂਦੀ ਹੈ। ਪਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਬਹੁਤ ਹੀ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਕਿ ਹਮੇਸ਼ਾ ਆਪਣੇ ਬੱਚਿਆਂ ਦੇ ਨਾਲ ਉਹ ਨਾਤਾ ਨਹੀਂ ਤੋੜਨਾ ਚਾਹੀਦਾ, ਰਿਸ਼ਤੇ ਨਹੀਂ ਤੋੜਨੇ ਚਾਹੀਦੇ, ਕਿਉਂਕਿ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ, ਉਹ ਪਤਾ ਨਹੀਂ ਇਸ ਤੋਂ ਵੀ ਹੋਰ ਤੇਜ਼ ਹੋ ਜਾਣਾ ਹੈ। ਫਿਰ ਤੇ ਬਿਲਕੁਲ ਵੀ ਜਾਤ ਪਾਤ, ਬਿਲਕੁਲ ਹੀ ਕਿਸੇ ਦਾ ਪਤਾ ਹੀ ਨਹੀਂ ਕਿ ਕਿਸ ਰਾਜੇ ਦੀ ਪਰਜਾ ਹੋਣੀ ਹੈ। ਸੋ ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਜ਼ਰੂਰ ਸੋਚਣਾ ਚਾਹੀਦਾ ਹੈ ਔਰ ਤੁਸੀਂ ਵੀ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੈਂ ਜੋ ਬੋਲ ਰਹੀ ਹਾਂ, ਉਹ ਠੀਕ ਹੈ ਜਾਂ ਨਹੀਂ। ਸਾਨੂੰ ਆਪਣੇ ਬੱਚਿਆਂ ਦੇ ਨਾਲ ਖੜ੍ਹੇ ਰਹਿਣਾ ਚਾਹੀਦਾ ਹੈ। ਉਹਨਾਂ ਦੇ ਜੋ ਵੀ ਫੈਸਲੇ ਨੇ, ਉਹਨਾਂ ਦੇ ਨਾਲ ਖੜ੍ਹੇ ਰਹਿਣਾ ਚਾਹੀਦਾ ਹੈ ਜਾਂ ਨਹੀਂ? ਠੀਕ ਹੈ, ਕਦੀ ਕਦੀ ਹੁੰਦਾ ਹੈ ਕਿ ਅਸੀਂ ਬੱਚਿਆਂ ਦਾ ਫੈਸਲਾ ਨਹੀਂ ਮੰਨਦੇ, ਪਰ ਅੱਜ ਦਾ ਜੋ ਟਾਈਮ ਹੈ, ਉਹ ਸਾਨੂੰ ਬੱਚਿਆਂ ਦੀ ਹਾਂ ਦੇ ਵਿੱਚ ਹਾਂ ਮਿਲਾਉਣੀ ਪਏਗੀ, ਤਾਂ ਹੀ ਸਾਡੀ ਜ਼ਿੰਦਗੀ ਸੌਖੀ ਲੰਘੇਗੀ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਨਵੀਂ ਕਹਾਣੀ, ਨਵੀਂ ਚਰਚਾ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਹੁਣ ਮੈਨੂੰ ਦਿਓ ਇਜਾਜ਼ਤ। ਖੁਸ਼ ਰਹੋ, ਹੱਸਦੇ ਰਹੋ ਤੇ ਮੈਨੂੰ ਦਿਓ ਇਜਾਜ਼ਤ। ਜਿੰਨਾ ਚਿਰ ਮੇਰੀ ਅਗਲੀ ਕਹਾਣੀ ਨਹੀਂ ਆਉਂਦੀ, ਓਨਾ ਚਿਰ ਤੁਸੀਂ ਵੇਟ ਕਰੋ, ਹੱਸਦੇ ਰਹੋ।